ਵਿਭਾਗ ਦੀਆਂ ਜੋ ਹਦਾਇਤਾਂ ਹੁੰਦੀਆਂ ਨੇ, ਉਹਦੇ ਅਨੁਸਾਰ 58 ਸਾਲ ਤੇ ਸੇਵਾ ਮੁਕਤ ਹੋਣਾ ਹੁੰਦਾ ਤੇ ਇਸ ਕਰਕੇ ਅੱਜ ਸਰ ਸਾਡੇ ਕੋਲੋਂ ਸੇਵਾ ਮੁਕਤ ਹੋਏ ਨੇ। ਤੇ ਵੈਸੇ ਤਾਂ ਦਿਨ 28 ਫਰਵਰੀ ਦਾ ਸੀ, ਪਰ ਪੇਪਰ ਚੱਲਦੇ ਹੋਣ ਕਰਕੇ ਤੇ ਟੀਚਰ ਡਿਊਟੀਆਂ ਤੇ ਹੋਣ ਕਰਕੇ ਅਸੀਂ ਅੱਜ ਦਾ ਦਿਨ ਚੁਣਿਆ। ਤੇ ਮੈਂ ਸਰ ਦੀ ਤਾਰੀਫ ਦੇ ਵਿੱਚ ਜਿਵੇਂ ਬਾਕੀ ਸਾਰੇ ਬੁਲਾਰਿਆਂ ਨੇ ਬੋਲਿਆ ਕਿ ਸਰ ਦੀ ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਇੱਕ ਤਾਂ ਹੁੰਦਾ ਵੀ ਇੱਕ ਅਧਿਆਪਕ ਆਉਂਦਾ, ਉਹਨੇ ਆਪਣਾ ਵਿਸ਼ਾ ਪੜ੍ਹਾ ਲਿਆ ਤੇ ਚਲਿਆ ਗਿਆ, ਪਰ ਸਰ ਦੀ ਇਹ ਬਹੁਤ ਵੱਡੀ ਸਰ ਦੇ ਵਿੱਚ ਇੱਕ ਖੂਬੀ ਆ ਕਿ ਸਰ ਪੂਰੀ ਤਰ੍ਹਾਂ ਸਮਰਪਿਤ ਹੋਏ ਸਿੱਖਿਆ ਸੰਸਥਾਵਾਂ ਨੂੰ, ਚਾਹੇ ਉਹ ਸਾਡੀ ਸੰਸਥਾ ਸੀ, ਚਾਹੇ ਉਹ ਮਕਸੂਦੜਾ ਸਕੂਲ ਸੀ ਜਾਂ ਕੋਈ ਜਿਹੜੀ ਵੀ ਹੋਰ ਸੰਸਥਾ ਜਿੱਥੇ ਉਹਨਾਂ ਨੂੰ ਥੋੜਾ ਟਾਈਮ ਕੰਮ ਕਰਨ ਦਾ ਮੌਕਾ ਮਿਲਿਆ। ਵੀ ਉਸ ਸੰਸਥਾ ਤੋਂ ਪੜ੍ਹੇ ਜਿਹਦਾ ਇੱਕ ਨਾਮ ਆ ਸਰਕਾਰੀ ਕਾਲਜ ਲੁਧਿਆਣਾ ਬੁਆਏਜ਼ ਦਾ, ਤੇ ਜਿੱਥੋਂ ਵੀ ਉਹ ਬਹੁਤ ਮਿਹਨਤੀ ਆ। ਤੇ ਸਰ ਦੀ ਗੱਲ ਅਕਸਰ ਉਸ ਸਟਾਫ ਦੇ ਵਿੱਚ ਹੁੰਦੀ ਸੀ ਤੇ ਸਰ ਬੇਸ਼ੱਕ ਮੇਰੇ ਕੋਲ ਨਹੀਂ ਸੀ, ਸੁਰਿੰਦਰ ਸਰ, ਬਲਜੀਤ ਸਰ ਲੈਕਚਰਰ ਜੀਓਗ੍ਰਾਫੀ ਸੀ, ਤੇ ਉਹਨਾਂ ਨੇ ਕਹਿਣਾ ਕਿ ਦਿਲਬਾਗ ਸਰ ਦੀ ਪਲੈਨਿੰਗ ਬੜੀ ਤਕੜੀ ਹੁੰਦੀ ਆ। ਤੇ ਸੁਰਿੰਦਰ ਸਰ ਨੇ ਕਹਿਣਾ ਕਿ ਜੋ ਦਿਲਬਾਗ ਸਿੰਘ ਨੇ 6 ਮਹੀਨੇ ਚ ਕਰਨਾ ਹੁੰਦਾ ਨਾ, ਉਹ ਪਹਿਲਾਂ ਹੀ ਸੋਚਿਆ ਹੁੰਦਾ, ਤੇ ਵਾਕਈ ਹੀ ਸੱਚ ਆ। ਸਰ ਨੇ
ਤੇ ਅੱਜ ਅਸੀਂ ਪਿੰਡ ਘੁਡਾਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਸ਼ਹੀਦ ਸੁਖਚੈਨਦੀਪ ਹਾਈ ਸਕੂਲ ਘੁਡਾਣੀ ਕਲਾਂ ਜਿਹੜਾ, ਉੱਥੇ ਅੱਜ ਮਾਸਟਰ ਜੀ ਦੀ ਰਿਟਾਇਰਮੈਂਟ ਆ, ਮੈਂ ਕਰਾਉਣਾ। ਮਾਸਟਰ ਜੀ, ਪਹਿਲਾਂ ਤਾਂ ਆਪ ਜੀ ਨੂੰ ਬਹੁਤ-ਬਹੁਤ ਵਧਾਈਆਂ, ਤੁਹਾਡੀ ਅੱਜ ਰਿਟਾਇਰਮੈਂਟ ਆ, ਕੀ ਕਹਿਣਾ ਅੱਜ ਤੁਹਾਡਾ?
ਮੈਂ ਲਗਭਗ 31 ਸਾਲ ਸੇਵਾ ਕਰਕੇ ਇੱਥੋਂ ਸੇਵਾ ਮੁਕਤ ਹੋਇਆ। ਆਪਣੇ ਜਿਹੜੇ ਕੰਮ ਆ, ਉਹਨੂੰ ਬਖੂਬੀ ਨਿਭਾਇਆ। ਸੀਨੀਅਰ ਸੈਕੰਡਰੀ ਸਕੂਲ ਘੁਡਾਣੀ ਕਲਾਂ ਨੂੰ ਬੁਲੰਦੀਆਂ ਵੱਲ ਲਿਜਾਉਣ ਲਈ ਹਰ ਕੋਸ਼ਿਸ਼ ਕੀਤੀ ਆ ਤੇ ਮੈਂ ਆਸ ਕਰਦਾ ਵੀ ਇਸੇ ਤਰ੍ਹਾਂ ਜਿਹੜਾ ਸਕੂਲ ਆ, ਇਹ ਬੁਲੰਦੀਆਂ ਵੱਲ ਜਾਊਗਾ, ਕਿਉਂਕਿ ਇੱਥੋਂ ਦਾ ਜਿਹੜਾ ਸਟਾਫ ਆ, ਬਹੁਤ ਮਿਹਨਤੀ ਆ ਤੇ ਇਹਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ।
ਮਾਸਟਰ ਜੀ, ਜਿਵੇਂ ਤੁਸੀਂ ਲੰਮੀ ਸੇਵਾ ਜਿਹੜਾ 2021 ਚ ਇੱਥੇ ਤੁਸੀਂ ਆਏ ਹੋ, ਇੱਥੇ 21 ਚ ਆਏ ਹੋ, ਕਦੋਂ ਆਏ ਹੋ?
ਇੱਥੇ ਪਹਿਲਾਂ ਮੈਂ 24/2/1994 ਨੂੰ ਜੁਆਇਨਿੰਗ ਕੀਤੀ ਸੀ। ਉਸ ਤੋਂ ਬਾਅਦ 2008 ਵਿੱਚ ਪ੍ਰਮੋਟ ਹੋ ਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਕਸੂੜੇ ਗਿਆ ਸੀ। ਉਸ ਤੋਂ ਬਾਅਦ 2021 ਦੇ ਵਿੱਚ ਫਿਰ ਵਾਪਸ ਇਸ ਸਕੂਲ ਆ ਕੇ ਇੱਥੋਂ ਮੈਂ ਆਪਣੀ ਸੇਵਾ ਮੁਕਤੀ ਲਈ ਹੈ।
ਧੰਨਵਾਦ ਬਾਈ ਜੀ, ਤੁਹਾਡੀ ਲੰਮੀ ਸੇਵਾ ਤੁਸੀਂ ਘੁਡਾਣੀ ਕਲਾਂ ਕੀਤੀ ਆ ਤੇ ਘੁਡਾਣੀ ਕਲਾਂ ਨਾਲ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜਿਹੜੇ ਬੱਚੇ ਤੁਹਾਡੇ ਕੋਲੋਂ ਪੜ੍ਹ ਕੇ ਗਏ ਨੇ, ਕੋਈ ਅਫਸਰ ਲੱਗਿਆ, ਕੋਈ ਕੁਛ ਲੱਗਿਆ ਹੋਇਆ, ਉਹ ਵੀ ਤੁਹਾਨੂੰ ਯਾਦ ਰੱਖਣਗੇ ਕਿ ਤੁਸੀਂ ਘੁਡਾਣੀ ਕਲਾਂ 'ਚ ਐਡੇ ਵੱਡੇ ਅਹੁਦੇ ਤੇ ਤੁਸੀਂ ਰਿਟਾਇਰਮੈਂਟ ਲੈਤੀ ਆ। ਮੇਰੇ ਨਾਲ ਇਹਨਾਂ ਦੇ ਪਿੰਡ ਦੇ ਸਰਪੰਚ ਪਿੰਡ ਘੁਡਾਣੀ ਤੋਂ ਖੜੇ ਨੇ, ਜਿਹੜੇ ਸਾਬਕਾ ਸਰਪੰਚ ਹਰਿੰਦਰਪਾਲ ਹਨੀ ਜੀ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਅੱਗੇ ਨੂੰ ਆ ਜਾਓ। ਕੀ ਕਹਿਣਾ ਹੈ ਰਿਟਾਇਰਮੈਂਟ ਤੇ ਮਾਸਟਰ ਜੀ ਦੇ?
ਅਸੀਂ ਮਾਸਟਰ ਦਿਲਬਾਗ ਸਿੰਘ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ, ਜੋ ਇਹਨਾਂ ਨੇ 15 ਸਾਲ ਦੀ ਸੇਵਾ ਕਰਕੇ ਘੁਡਾਣੀ ਪਿੰਡ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀ ਤੇ ਬੱਚਿਆਂ ਨੂੰ ਪੜ੍ਹਾਇਆ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਨੇ ਤੇ ਸਕੂਲ ਦਾ ਸਟਾਫ ਬਹੁਤ ਵਧੀਆ ਸਾਡੇ ਤੇ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, ਜਿਵੇਂ ਤੁਸੀਂ ਆਪਾਂ ਦੇਖਦੇ ਹਾਂ ਵੀ ਸਰਕਾਰੀ ਸਕੂਲਾਂ 'ਚ ਲੋਕ ਜਵਾਕ ਅੱਜ ਘੱਟ ਭਰਤੀ ਕਰਦੇ ਨੇ, ਤੁਸੀਂ ਜਾ ਰਹੇ ਹੋ ਇੱਥੋਂ ਵਿਦਾਇਗੀ ਲੈ ਕੇ, ਕੀ ਉਹਨਾਂ ਦੇ ਮਾਪਿਆਂ ਨੂੰ ਤੁਹਾਡਾ ਕੀ ਮੈਸੇਜ ਆ?
ਬੱਚੇ ਪੜ੍ਹਨ ਵਾਲੇ ਹੋਣੇ ਚਾਹੀਦੇ ਆ। ਮੇਰੇ ਪੜ੍ਹਾਏ ਬੱਚੇ ਇੱਥੋਂ ਟੀਚਰ ਲੱਗੇ ਹੋਏ ਨੇ, ਆਪਣੇ ਪਿੰਡ ਦੀ ਉਦਾਹਰਣਾਂ ਨੇ। ਕੁੜੀ MBBS ਕਰਕੇ ਡਾਕਟਰ ਬਣੀ ਹੋਈ ਆ। ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਬਹੁਤ ਬੱਚੇ ਭਰਤੀ ਹੋਏ ਨੇ। ਬੱਚਿਆਂ ਦੇ ਪਿੱਛੇ ਜੇ ਮਾਪੇ ਕੋਸ਼ਿਸ਼ ਕਰਦੇ ਨਾ ਸਕੂਲ ਨਾਲ ਟੱਚ ਰਹਿਣ ਦੀ ਜਾਂ ਅਧਿਆਪਕਾਂ ਨਾਲ, ਉਹ ਬੱਚੇ ਜ਼ਰੂਰ ਤਰੱਕੀ ਕਰਦੇ ਨੇ।
ਧੰਨਵਾਦ ਜੀ ਤੁਹਾਡਾ, ਪਰਿਵਾਰ ਨੂੰ ਤੁਹਾਡੇ ਨੂੰ ਲੱਖ ਲੱਖ ਵਧਾਈਆਂ, ਤੁਸੀਂ ਵਿਦਾਇਗੀ ਲੈਤੀ ਹੈ। ਇਹ ਸਨ ਮਾਸਟਰ ਜੀ ਜਿਨ੍ਹਾਂ ਨੇ ਅੱਜ ਵਿਦਾਇਗੀ ਪਿੰਡ ਘੁਡਾਣੀ ਤੋਂ ਲੈਤੀ ਹੈ। ਸਰਪੰਚ, ਸਾਬਕਾ ਸਰਪੰਚ ਹਰਿੰਦਰਪਾਲ ਹਨੀ ਵੀ ਖੜੇ ਨੇ ਕੋਲ, ਕਿਉਂਕਿ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਬਹੁਤ ਵੱਡੀ ਸੇਵਾ ਨਿਭਾਈ ਆ ਇਹਨਾਂ ਨੇ। ਚੰਗੇ ਕਿਰਦਾਰ ਜਿਹੜੇ ਅਕਸਰ ਹੀ ਆਪਾਂ ਸਰਕਾਰੀ ਸਕੂਲਾਂ 'ਚ ਦੇਖਦੇ ਹਾਂ, ਉਹ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਅਧਿਆਪਕ ਜਿੰਨੇ ਵੀ ਨੇ, ਉਹ ਬਹੁਤ ਹੀ ਸਤਿਕਾਰਪੂਰਨ ਸਾਰੇ ਟੀਚਰਾਂ ਨੂੰ। ਧੰਨਵਾਦ ਮਾਸਟਰ ਜੀ ਤੁਹਾਡਾ।
ਧੰਨਵਾਦ।
ਬਹੁਤ ਬਹੁਤ ਤੁਹਾਡਾ। ਮੇਰੇ ਨਾਲ ਪ੍ਰਿੰਸੀਪਲ ਮੈਡਮ ਖੜੇ ਨੇ, ਮੈਂ ਕਰਾਉਣਾ ਗੱਲਬਾਤ। ਮੈਡਮ ਜੀ, ਕੀ ਕਹਿਣਾ ਅੱਜ ਜਿਹੜਾ ਵਿਦਾਇਗੀ ਦਿੱਤੀ ਗਈ ਆ ਮਾਸਟਰ ਜੀ ਦੀ?
ਹਾਂਜੀ, ਸਰਦਾਰ ਦਿਲਬਾਗ ਸਿੰਘ, ਲੈਕਚਰਰ ਜੀਓਗ੍ਰਾਫੀ, ਜੋ ਅੱਜ ਸਾਡੇ ਕੋਲੋਂ ਸੇਵਾ ਮੁਕਤ ਹੋਏ ਨੇ। ਸਰ ਨੇ ਲਗਭਗ ਆਪਣੇ 31 ਸਾਲ ਸਿੱਖਿਆ ਵਿਭਾਗ ਨੂੰ ਦਿੱਤੇ, ਜਿਹਦੇ ਵਿੱਚੋਂ 18 ਸਾਲ ਦਾ ਸਮਾਂ ਇਸ ਘੁਡਾਣੀ ਕਲਾਂ ਨੂੰ ਸਮਰਪਿਤ ਕੀਤਾ। ਸਰ ਇੱਕ ਬਹੁਤ ਹੀ ਮਿਹਨਤੀ, ਸੂਝਵਾਨ ਤੇ ਦੂਰ ਅੰਦੇਸ਼ੀ ਅਧਿਆਪਕ ਸਨ ਤੇ ਸਿੱਖਿਆ ਵਿਭਾਗ ਨੂੰ ਇਹਨਾਂ ਦੀ ਹਮੇਸ਼ਾ ਹੀ ਲੋੜ ਰਹੇਗੀ ਤੇ ਅਸੀਂ ਸਰ ਦੀਆਂ ਸੇਵਾਵਾਂ ਦੀ ਬਹੁਤ ਤਾਰੀਫ ਕਰਦੇ ਹਾਂ ਤੇ ਸਰ ਨੂੰ, ਇਸ ਸੰਸਥਾ ਨੂੰ ਸਰ ਨੇ ਬਹੁਤ ਮਾਣ ਸਨਮਾਨ ਦਿੱਤਾ।
ਧੰਨਵਾਦ ਜੀ ਤੁਹਾਡਾ, ਕਿਉਂਕਿ ਬਹੁਤ ਵੱਡੀ ਗੱਲ ਆ ਜਿਹੜੇ ਸਰਕਾਰੀ ਸਕੂਲ 'ਚ ਅਧਿਆਪਕ ਪੜ੍ਹਾਉਂਦੇ ਨੇ, ਬਹੁਤ ਹੀ ਸੋਚ ਵਿਚਾਰ ਵਾਲੇ, ਚੰਗੇ ਵਿਚਾਰ ਵਾਲੇ ਨੇ। ਤੁਸੀਂ ਹਮੇਸ਼ਾ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ, ਕਿਉਂਕਿ ਇੱਥੋਂ ਦਾ ਪੜ੍ਹਿਆ ਹੋਇਆ ਬੱਚਾ ਅਫਸਰ ਲੱਗਦਾ, ਕੋਈ ਕਿੱਦਾਂ ਵੀ ਕਿਸੇ ਵੀ ਪਾਸੇ ਜਾਂਦਾ ਤੇ ਉਹ ਬਹੁਤ ਹੀ ਤਰੱਕੀ ਕਰਦਾ, ਕਿਉਂਕਿ ਜਿਹੜੇ ਸਰਕਾਰੀ ਸਕੂਲਾਂ 'ਚ ਨੇ ਸੀਨੀਅਰ ਅਧਿਆਪਕ ਨੇ, ਸਾਰੇ ਪੜ੍ਹੇ ਲਿਖੇ ਨੇ, ਸਾਰਿਆਂ ਦੀ ਸੋਚ ਆ। ਕਿਉਂਕਿ ਅੱਜ ਮਾਸਟਰ ਜੀ ਦਾ ਵੀ ਇਹੀ ਸੀ ਵੀ ਜਿਹੜੇ ਸਾਡੇ ਬੱਚੇ ਪੜ੍ਹੇ ਨੇ ਜਾਂ ਅਸੀਂ ਪੜ੍ਹਾਏ ਨੇ, ਉਹ ਬੱਚੇ ਅੱਜ ਵੀ ਕਿਤੇ ਅਫਸਰ ਲੱਗਿਆ, ਕੋਈ ਕੁਛ ਲੱਗਿਆ ਹੈ, ਕੋਈ ਕੁਛ ਲੱਗਿਆ ਹੈ। ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ ਸੀ ਆਪਣਾ ਇੰਡੀਆ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।